ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਇੱਕ ਵਧੀਆ ਤਰੀਕੇ ਨਾਲ ਇੱਕ ਸਬੱਬ ਬਣਿਆ ਕੁਦਰਤੀ। ਸਤਿਕਾਰ ਕਮੇਟੀ ਮੇਰੇ ਪਿੰਡ ਦੀ ਬੋੜਾਵਾਲ ਦੀ ਸਤਿਕਾਰ ਕਮੇਟੀ ਆ। ਸਤਿਕਾਰ ਕਮੇਟੀ ਉਹ ਆ ਜਿਹੜੇ ਕਹਿੰਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਦਿਲੋਂ ਮਨੋਂ ਸਤਿਕਾਰ ਕਰਦੀ ਹੈ ਕਮੇਟੀ। ਸਤਿਕਾਰ ਕਿਵੇਂ? ਜਿਵੇਂ ਆਪਾਂ ਕਹਿ ਦਈਏ ਵੀ ਘਰਾਂ ਦੇ ਵਿੱਚ ਜਾਂ ਆਪਾਂ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾਉਣਾ ਜਾਂ ਸ੍ਰੀ ਸੁਖਮਨੀ ਸਾਹਿਬ ਦੇ ਪ੍ਰਕਾਸ਼ ਕਰਾਉਣੇ ਆ ਘਰ 'ਚ ਹਨਾ, ਜਾਂ ਸਹਿਜ ਪਾਠ ਦੇ ਪ੍ਰਕਾਸ਼ ਹਨਾ। ਗੁਰੂ ਗ੍ਰੰਥ ਸਾਹਿਬ ਦੀ ਜਦੋਂ ਆਪਾਂ ਸਵਾਰੀ ਕਹਿ ਦਈਏ, ਸਰੂਪ ਕਹਿ ਦਈਏ, ਗੁਰੂ ਗ੍ਰੰਥ ਗ੍ਰੰਥ ਸਾਹਿਬ ਦੇ ਗੁਰਦੁਆਰਾ ਸਾਹਿਬ 'ਚ ਆਉਂਦੇ ਆ, ਉਦੋਂ ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਪ੍ਰਬੰਧਕ ਕਮੇਟੀ ਮਤਲਬ ਜਥਾ ਬਣਾਇਆ ਹੋਇਆ ਦਸ ਬਾਰਾਂ ਮੁੰਡਿਆਂ ਨਾਲ ਕੇ ਬੜੇ ਸਤਿਕਾਰ ਦੇ ਨਾਲ ਲਿਆਉਂਦੇ ਆ, ਜਿਵੇਂ ਆਪਾਂ ਵੀਡੀਓ ਦੇਖ ਰਹੇ ਹਾਂ ਨਾ। ਉਸੇ ਤਰ੍ਹਾਂ ਭੋਗ ਪੈਣ ਤੋਂ ਬਾਅਦ ਬੜੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਸਰੂਪ ਉੱਥੇ ਛੱਡ ਕੇ ਆਉਂਦੇ ਆ। ਬਹੁਤ ਦਿਲੋਂ ਧੰਨਵਾਦ ਆ ਇਸ ਪ੍ਰਬੰਧਕ ਕਮੇਟੀ ਦਾ। ਗੱਲਾਂ ਬਾਤਾਂ ਕਰਦੇ ਆ। ਵੈਸੇ ਕੱਲ ਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਮਤਲਬ ਨਗਰ ਕੀਰਤਨ ਸਾਹਿਬ ਆਉਣੇ ਆ। ਅੱਜ ਸਬੱਬ ਬਣਿਆਗਾ ਵੀ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਤੁਹਾਡੇ ਨਾਲ ਸਾਂਝੀ ਕਰੀਏ। ਗੱਲ ਇਹ ਨਹੀਂ ਵੀ ਜਿਵੇਂ ਹੁਣ ਛੋਟੇ ਮੁੰਡੇ ਨੇ, ਜਿਵੇਂ ਕਹਦੀ ਆਪਣੇ ਜੂਬੀ ਤੇ ਲਾ ਲਓ ਜਾਂ ਕੋਈ ਹੋਰ ਛੋਟੇ ਇਸ ਤਰ੍ਹਾਂ ਛੋਟੀ ਏਜ ਦੇ ਮੁੰਡੇ ਆ ਨਾ, ਵੀ ਇਹਨਾਂ ਨੂੰ ਦੇਖ ਕੇ ਬੜੇ ਪ੍ਰਭਾਵਿਤ ਹੁੰਦੇ ਆ ਵੀਡੀਓ ਦੇਖ ਕੇ। ਇਹ ਵੀਡੀਓ ਇੱਕ ਜ਼ਰੂਰ ਸ਼ੇਅਰ ਕਰ ਦਿਓ ਹਨਾ, ਕਿਉਂਕਿ ਜਿਹੜੇ ਛੋਟੇ ਨਵੇਂ ਬੱਚੇ, ਨਵੀਂ ਜਨਰੇਸ਼ਨ ਆ, ਨਵੀਂ ਜਨਰੇਸ਼ਨ ਜਦੋਂ ਦੇਖੂਗੀ ਸ਼ਾਇਦ ਕਿਤੇ ਨਾ ਕਿਤੇ ਜੇ ਸੌ ਜਣਾ ਦੇਖਦਾ, ਦੋ ਜਣੇ ਤੇ ਅਸਰ ਹੋ ਗਿਆ, ਅਸੀਂ ਸਫਲ ਮੰਨਾਂਗੇ ਇਸ ਚੀਜ਼ ਨੂੰ। ਨਵੇਂ ਮੁੰਡੇ ਬਹੁਤ ਮੋਟਿਵ ਹੋਣਗੇ ਇਸ ਗੱਲ ਨੂੰ ਲੈ ਕੇ ਹਨਾ। ਹਰ ਪਿੰਡ ਦੇ ਵਿੱਚ ਮੇਰੇ ਖਿਆਲ ਦੇ ਹਿਸਾਬ ਨਾਲ ਵੀ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਕਮੇਟੀਆਂ ਬਣਨੀਆਂ ਚਾਹੀਦੀਆਂ ਨੇ, ਜਿਹੜੀ ਪ੍ਰਮਾਤਮਾ ਦੇ ਜਿਵੇਂ ਕਦੀ ਵੀ ਲੜ ਲੱਗਣਾ ਇੱਕ ਚੰਗੀ ਗੱਲ ਆ ਨਾ। ਸਤਿਕਾਰ ਕਮੇਟੀ ਸਾਡੇ ਤਕਰੀਬਨ ਪਿਛਲੇ ਦੋ ਤੋਂ ਤਿੰਨ ਸਾਲ ਤੋਂ ਬਹੁਤ ਵਧੀਆ ਆਪਣੀ ਸੇਵਾ ਨਿਭਾ ਰਹੀ ਹੈ। ਬਾਕੀ ਜਿੰਨੇ ਕਿ ਮੁੰਡੇ ਅੱਜ ਇਕੱਠੇ ਹੋਏ, ਆਪਾਂ ਗੱਲਾਂ ਬਾਤਾਂ ਇਹਨਾਂ ਨਾਲ ਸਾਂਝੀਆਂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੋਰ ਫਿਰ ਠੀਕ ਠਾਕ ਆ ਸਾਰੇ? ਹਾਂਜੀ ਹਾਂ।
ਹਾਂਜੀ ਹਾਂ, ਵਧੀਆ।
ਵਰਦੀਆਂ ਪ੍ਰੋਪਰ ਹੈ ਨਹੀਂ ਹੈ ਨਾ ਆਪਣਾ ਅੱਜ,
ਅੱਜ ਹੀ ਉਹ ਸੀ, ਅਸੀਂ ਪਹਿਲਾਂ ਲੱਗੇ ਸੀ।
ਕਹਿ ਲਿਬਣ ਤੋਂ ਡਰ ਕੇ ਵੀ ਧੋਣੀਆਂ ਪੈਣਗੀਆਂ।
ਨਹੀਂ ਨਹੀਂ, ਉਹ ਤਾਂ ਕੀ ਸੀ, ਪਹਿਲਾਂ ਮੁੰਡੇ ਅਸੀਂ ਧਰਮੇ ਨੇ ਸੀ, ਸੇਵਾ ਕਰ ਰਹੇ ਸੀ ਉੱਥੇ ਕੱਲ੍ਹ ਦੇ ਹੀ।
ਅੱਛਾ,
ਕੁਛ ਭਿੱਜ ਗਈਆਂ ਜੀ, ਕੁਛ ਦੇ ਉਹ ਸੀ, ਤਾਂ ਕਰਕੇ ਅਸੀਂ ਆਈਂ ਆ ਗਏ ਵੀ ਚਲੋ ਅੱਜ ਸੇਵਾ ਕਰਨੀ ਜਿੰਨੇ ਕੁ ਹੈਗੇ।
ਚਲੋ ਵਧੀਆ, ਉਹ ਤਾਂ ਚਲੋ ਆਪਣਾ ਹਨਾ ਗੱਲ ਆ ਇੱਕ ਐ ਜਾਂਦਾ। ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਸਾਰੇ ਜੁੜੇ ਨੂੰ?
ਬਹੁਤ ਟਾਈਮ ਹੋ ਗਿਆ ਜੀ ਸਾਨੂੰ, ਸਾਡੇ ਨਾਲ ਬਹੁਤ ਹੀ ਸੱਜਣ ਨੇ ਵੀ ਸ- ਜਿਹੜੇ ਪ- ਬ- ਵੱਡੀ ਉਮਰ ਦੇ ਨੇ, ਵਿੱਚ ਹੀ ਬੱਚੇ ਨੇ।
ਇੱਕ ਇੱਕ ਮੈਂ ਕਹਿਣਾ ਲੱਖੀ, ਆਪਣੇ ਲਵੇ ਲਾਉਣੇ ਦੇ ਪਿੰਡਾਂ ਚੋਂ ਜਾਂ ਤਾਂ ਗੁਰਨੇ ਵੱਡੇ ਗੁਰਨੇ ਹਨਾ, ਗੁਰਨੇ ਕਲਾਂ।
ਹਾਂ ਜੀ, ਗੁਰ ਨੇ।
ਤੇ ਸੋਨੂੰ ਇਹ ਮੋਟਿਵ ਕਿੱਥੋਂ ਵੀ ਮਨ ਦੇ ਵਿੱਚ ਕਿਵੇਂ ਖਿਆਲ ਆਇਆ, ਕਹਿ ਕੇ ਜਾਣ ਦਾ ਮਤਲਬ ਖਿਆਲ ਕਿਵੇਂ, ਸ਼ੁਰੂਆਤ ਕਿਵੇਂ ਹੋਈ ਇਹਦੀ?
ਇਹ ਸਾਨੂੰ ਸ਼ੁਰੂਆਤ ਹੀ ਇਹ ਸਾਨੂੰ ਵੀ ਆਪਾਂ ਦੇਖਦੇ ਹਾਂ ਵੀ ਜਿਵੇਂ ਗੁਰੂ ਘਰ ਲੈ ਕੇ ਜਾਂਦੇ ਨੇ, ਸਵਾਰੀ ਲੈ ਕੇ ਜਾਂਦੇ ਨੇ ਬਾਬੇ ਗੁਰੂ ਮਹਾਰਾਜ ਦੀ।
ਹੂੰ
ਆਪਾਂ ਨੂੰ ਵੀ ਦੇਖ ਕੇ ਆਉਂਦਾ ਵੀ ਯਾਰ ਬੰਦੇ ਬਹੁਤ ਘੱਟ ਜਾਂਦੇ ਨੇ ਜਾਂ ਪ੍ਰੋਪਰ ਜਾਂਦੇ ਨਹੀਂ,
ਬਹੁਤ ਘੱਟ। ਉਹ ਤਕਰੀਬਨ ਜੋ ਸਵਾਰੀ ਲਿਆਉਣੇ, ਸਰੂਪ ਲਿਆਉਣੇ, ਉਹ ਪੰਜ ਜਣੇ ਹੁੰਦੇ ਨੇ ਹਨਾ।
ਪੰਜ ਜਾਣੇ ਹੁੰਦੇ ਨੇ।
ਤੇ ਇਸ ਤੋਂ ਬਾਅਦ ਜਦੋਂ ਪੰਜ ਜਣੇ ਉਹ ਮਤਲਬ ਵਧੀਆ ਨਹੀਂ ਆ। ਮੈਂ ਇੱਕ ਦੋ ਵਾਰੀ ਜਦੋਂ ਤੁਸੀਂ ਕਈ ਵਾਰੀ ਮਹਾਰਾਜ ਦੇ ਸਰੂਪ ਲਈ ਆਉਣੇ ਹੁੰਦੇ ਆ ਨਾ, ਮੈਂ ਜਾਂਦਾ ਸਵੇਰੇ ਹਨਾ, ਤੁਹਾਡਾ ਉਹੀ ਟਾਈਮ ਆਉਂਦਾ ਮਤਲਬ ਮਹਾਰਾਜ ਦੇ ਸਰੂਪ ਲਿਆਉਣ ਦਾ, ਤੇ ਉਦੋਂ ਜਿਹੜਾ ਕੋਈ ਲੰਘਦਾ, ਕੋਈ ਗੱਡੀ ਲਈ ਜਾਂਦਾ, ਕੋਈ ਮੋਟਰਸਾਈਕਲ, ਉਹ ਮਤਲਬ ਜਿਵੇਂ ਤੁਹਾਡੇ ਸਤਿਕਾਰ ਕਮੇਟੀ ਦੇ ਹਿਸਾਬ ਨਾਲ ਹੀ ਵੀ ਜੇ ਇੰਨਾ ਵਧੀਆ ਸਤਿਕਾਰ ਕਰ ਰਹੀ ਹੈ ਕਮੇਟੀ ਹਨਾ, ਉਹ ਉੱਤਰ ਕੇ ਬਾਈ ਪੂਰਾ ਸਤਿਕਾਰ ਕਰਦਾ ਉਸ ਹਿਸਾਬ।
ਵਧੀਆ। ਹਾਂਜੀ ਹਾਂਜੀ। ਉਹ ਉਹ ਜਿਵੇਂ ਸਾਨੂੰ ਅਸੀਂ ਸਵਾਰੀ ਲੈ ਕੇ ਜਾਂਦੇ ਹਾਂ ਕਿਸੇ ਘਰਾਂ 'ਚ, ਅਸੀਂ ਬਹੁਤ ਜਾਂਦੇ ਹਾਂ, ਜਦੋਂ ਅਸੀਂ ਰਸਤੇ 'ਚ ਜਾਂਦੇ ਹਾਂ ਸਾਰੇ ਗੱਡੀਆਂ ਵਾਲੇ ਮੋਟਰਸਾਈਕਲ ਵਾਲੇ ਸਾਨੂੰ ਰੋਕ ਕੇ ਸਾਈਡ 'ਤੇ ਰੋਕਦੇ ਨੇ ਅਤੇ ਸਤਿਕਾਰ ਕਰਦੇ ਨੇ, ਮੱਥਾ ਟੇਕਦੇ ਨੇ।
ਹਾਂ ਉਹ
ਇਸ ਨਾਲ ਬਹੁਤ ਅਸਰ ਪੈਂਦਾ ਜੀ। ਮੰਨ ਕੇ ਚਲੋ ਆਪਾਂ ਨੂੰ ਬਹੁਤ ਵਧੀਆ ਲੱਗਦਾ, ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਸੀਂ ਜਿਹੜੀ ਮਿਹਨਤ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਲਈ, ਜਾਂ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਉਣੇ ਆਗੇ, ਸਾਨੂੰ ਵੀ ਪੂਰੀ ਸ਼ਰਧਾ ਹੁੰਦੀ ਹੈ ਵੀ ਹਾਂ ਸਾਡੇ ਨਾਲ ਜਦੋਂ ਲੋਕ ਜੁੜੇ ਨੇ, ਆਪਦਾ ਉਹ ਦਿਖਾ- ਦਿੰਦੇ ਨੇ, ਪੂਰਾ ਸਾਥ ਦਿੰਦੇ ਨੇ, ਸਾਨੂੰ ਵੀ ਇਸ ਪ੍ਰੇਰਤਾ ਪ੍ਰੇਰਨਾ ਮਿਲਦੀ ਹੈ ਚੀਜ਼ ਤੋਂ।
ਹੂੰ ਹੂੰ ਇਹ ਇਹ ਚ ਤੁਹਾਨੂੰ ਮਤਲਬ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਸਾਡੇ ਨਾਲ ਜੁੜੋ।
ਹਾਂਜੀ
ਤੇ ਇੱਕ ਗੱਲ ਨੋਟ ਹੋਰ ਆ ਵੀ ਜੇ ਕਿਸੇ ਨੇ ਮਤਲਬ ਛੋਟੇ ਬੱਚੇ ਨੇ ਤੁਹਾਡੇ ਨਾਲ ਜੁੜਨਾ ਹਨਾ, ਤੁਹਾਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੁੰਦੇ ਨੇ ਵੀ ਆਪਾਂ ਜੁੜੀਏ, ਉਹਦੀ ਕੋਈ ਮੈਂਬਰਸ਼ਿਪ ਰੱਖਦੇ ਹੋ ਤੁਸੀਂ?
ਹਾਂਜੀ। ਮੈਂਬਰਸ਼ਿਪ ਕੋਈ ਨਹੀਂ, ਜੇ ਕੋਈ ਸਾਡੇ ਨਾਲ ਛੋਟਾ ਬੱਚਾ ਜੁੜਨਾ ਚਾਹੁੰਦਾ ਅਸੀਂ ਉਹਦਾ ਆਪ welcome ਕਰਦੇ ਹਾਂ ਵੀ ਭਾਈ ਆਓ ਸਾਡੇ ਨਾਲ ਚੱਲੋ, ਸੇਵਾ ਕਰੋ।
ਹੂੰ
ਸਾਡੇ ਨਾਲ ਬਹੁਤ ਬੱਚੇ ਨੇ ਜੁੜਦੇ ਨੇ ਆ ਕੇ। ਅੱਜ ਸਕੂਲ ਲੱਗਣ ਕਰਕੇ ਉਹ ਆਏ ਨਹੀਂ, ਛੁ- ਉਹਨਾਂ ਨੂੰ ਛੁੱਟੀ ਅਸੀਂ ਘੱਟ ਮਰਵਾਉਂਦੇ ਹਾਂ ਵੀ ਜਿੱਦਾਂ ਛੁੱਟੀ ਹੁੰਦੀ ਆ ਉਸ ਦਿਨ ਆਪਦੇ ਆਪ ਹੀ ਆ ਜਾਂਦੇ ਨੇ।
ਹੂੰ ਹੂੰ ਤੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਮਤਲਬ ਜਿਹੜੇ ਤੁਹਾਡੇ ਲਿੰਕ ਦੇ ਵਿੱਚ ਨੇ ਕੋਈ ਯਾਰ ਮਿੱਤਰ ਹਨਾ, ਉਹ ਵੀ ਤੁਹਾਨੂੰ ਮਤਲਬ ਜਿਵੇਂ ਕਿਸੇ ਨੇ ਪ੍ਰਕਾਸ਼ ਕਰਾਉਣਾ, ਅਖੰਡ ਪਾਠ ਪ੍ਰਕਾਸ਼ ਕਰਾਉਣਾ ਹਨਾ, ਜਾਂ ਕਿਸੇ ਤਰ੍ਹਾਂ ਦਾ ਆਪਣਾ ਹੋਰ ਛੋਟਾ ਪ੍ਰੋਗਰਾਮ ਰੱਖਣਾ, ਉਸ ਤਰ੍ਹਾਂ ਬੁਲਾਉਂਦੇ ਹੋਣੇ ਤੁਹਾਨੂੰ?
ਹਾਂਜੀ ਹਾਂਜੀ ਹਾਂ ਜੀ ਹਾਂ, ਬਹੁਤ ਬੁਲਾਉਂਦੇ। ਅਸੀਂ ਫਾਫੜੇ ਜਾ ਕੇ ਆਏ ਸੀ ਇੱਧਰ, ਹੋਰ ਸਾਰੇ ਲਵੇ ਲਾਉਣੇ ਪਿੰਡਾਂ 'ਚ, ਜਦੋਂ ਕੋਈ ਸਾਨੂੰ ਬੁਲਾਉਂਦਾ ਗਾ ਅਸੀਂ ਜਾਂਦੇ ਹਾਂ ਜੀ ਬੜੇ ਮਾਣ ਨਾਲ, ਬਹੁਤ ਆਦਰ ਸਤਿਕਾਰ ਹੁੰਦਾ ਸਾਡਾ ਉੱਥੇ ਵੀ, ਵੀ ਪੂਰਾ ਉਹ ਕਰਦੇ ਨੇ ਲੋਕ, ਸਾਥ ਦਿੰਦੇ ਨੇ ਉੱਥੇ ਵੀ, ਸਾਨੂੰ ਵੀ ਚਾਹੁੰਦੇ ਨੇ ਲੋਕ ਵੀ ਵੀ ਵਧੀਆ ਵੀ ਸੇਵਾ ਲੱਗਿਆ।
ਹੂੰ ਹੂੰ
ਹਾਂ
ਪੂਰਾ ਕਿੰਨੇ ਜਣਾਂ ਦਾ ਸੈਟਅਪ ਆ ਤੁਹਾਡਾ?
ਸਾਡੇ ਜੀ ਪ੍ਰੋਪਰ ਇਹ ਬਾਰਾਂ ਜਾਣੇ ਆ, ਜਿਸ ਦਿਨ ਛੁੱਟੀ ਹੁੰਦੀ ਹੈ ਬੱਚਿਆਂ ਨੂੰ ਉਸ ਦਿਨ ਅਸੀਂ ਵੀਹ ਬਾਈ ਜਾਣੇ ਵਾਂਗੂ ਹੋ ਜਾਂਦੇ ਹਾਂ ਜੀ।
ਹੂੰ ਹੂੰ ਤੇ ਇਹ 'ਚ ਫਿਰ ਸਹਾਇਤਾ ਕਿੰਨੇ ਕੁ ਜਾਣੇ ਹੋਰ ਲੋਕ ਕਿਵੇਂ ਕਰਦੇ, ਜਾਂ ਜਿਸਦੇ ਮਤਲਬ ਕੋਈ ਪ੍ਰੋਗਰਾਮ ਹੋ ਕੇ ਹਟਿਆ ਉਹ ਵੀ ਸਹਾਇਤਾ ਪੈਸਿਆਂ ਦੀ ਦਿੰਦਾ ਜਾਂ ਕੋਈ ਚੀਜ਼ ਵਾਸਤੇ ਲਿਆ ਜਾਂਦਾ?
ਇਹ ਤਾਂ ਜੀ ਸ਼ਰਧਾ ਹੀ ਜਿੰਨੇ ਜਿਹੜੇ ਕੋਈ ਸ਼ਰਧਾ ਦੇਣਾ ਚਾਹੁੰਦਾ ਸਾਨੂੰ ਸ਼ਰਧਾ ਦੇ ਦਿੰਦਾ ਜੀ। ਸਾਡੀ ਹੁਣ ਜਿਵੇਂ ਮੰਨ ਕੇ ਚਲੋ ਹਰਮਨ ਕਹਿ ਨੇ, ਇਹਨਾਂ ਨੇ ਗਿਲ ਕੇ ਸੇਵਾ ਕਰੀ ਸੀ ਉੱਥੇ ਪੈਂਹਠ ਸੌ ਰੁਪਏ ਸ਼ਰਧਾ ਦਿੱਤੀ।
ਹੂੰ
ਹੋਰ ਸਾਡੇ ਉਹ ਚੇਅਰਮੈਨ ਨੇ ਆਪਣਾ ਚੇਅਰਮੈਨ ਕੇ ਜੀ, ਉਹਨਾਂ ਨੇ ਸਾਨੂੰ ਸ਼ੁਰੂ ਤੋਂ ਜਦੋਂ ਅਸੀਂ ਸ਼ੁਰੂ ਕਰਿਆ ਸੀ ਉਦੋਂ ਉਹਨਾਂ ਨੇ ਸਾਨੂੰ ਮੈਟ ਲਿਆ ਕੇ ਦਿੱਤੇ ਸੀ, ਮਿਊਜ਼ਿਕ ਸਿਸਟਮ ਲਿਆ ਕੇ ਦਿੱਤਾ ਸੀ, ਸਾਰੀ ਸੇਵਾ ਕਰੀ ਸੀ ਉਦੋਂ ਉਹਨਾਂ ਨੇ ਪੰਤਾਲੀ ਹਜ਼ਾਰ ਦੀ ਸੇਵਾ ਕੀਤੀ ਸੀ।
ਹੂੰ ਹੂੰ ਹਾਂ, ਉੱਥੇ ਮਤਲਬ ਤੁਹਾਨੂੰ ਹੌਸਲਾ ਮਿਲ ਜਾਂਦਾ ਹਾਂ ਵੀ ਪਿੰਡ ਆਪਣਾ ਸਾਥ ਦੇ ਰਿਹਾ ਹਨਾ।
ਹੌਸਲਾ ਸਾਥ ਦੇ ਰਹੇ,
ਜਦੋਂ ਸਾਥ ਕਿਸੇ ਵੀ ਜਿਵੇਂ ਸਾਨੂੰ ਹੁਣ ਅਸੀਂ ਵੀਡੀਓ ਵਗੈਰਾ ਪਾਉਂਦੇ ਹਾਂ ਹਨਾ, ਜਦੋਂ ਹਾਂ ਸਾਨੂੰ ਵਧੀਆ ਕਮੈਂਟ ਆਉਂਦੇ ਨੇ ਫਿਰ ਹੌਸਲਾ ਵੱਧ ਜਾਂਦਾ ਉਸ ਤਰ੍ਹਾਂ ਹਨਾ।
ਹਾਂ ਜੀ, ਹੌਸਲਾ ਵੱਧ ਜਾਂਦਾ ਜੀ।
ਤੁਹਾਨੂੰ ਵੀ ਉਸ ਤਰ੍ਹਾਂ ਹੌਸਲਾ ਹੋ ਜਾਂਦਾ ਜਦੋਂ ਕੋਈ ਚੀਜ਼ ਤੁਹਾਨੂੰ ਵਧੀਆ, ਜਿਵੇਂ ਹੁਣ ਵਰਦੀਆਂ ਹੈਗੀਆਂ, ਵਰਦੀਆਂ ਲਿਆਤੀਆਂ ਜਾਂ ਮਤਲਬ ਦਸਤਾਰਾਂ ਲਿਆਤੀਆਂ ਹਨਾ ਇੱਕ ਤਰ੍ਹਾਂ ਦੀਆਂ, ਤੇ ਉਸ ਤਰ੍ਹਾਂ ਮਤਲਬ ਜ਼ਿਆਦਾ ਪ੍ਰਭਾਵਿਤ ਹੋਣ ਕਰਕੇ ਮਤਲਬ ਨਵੇਂ ਨਾਲੇ ਤਾਂ ਨਵੇਂ ਮੁੰਡੇ ਜੁੜਦੇ ਆ, ਨਾਲੇ ਆਪਾਂ ਨੂੰ ਮਤਲਬ ਪਾਵਰ ਮਿਲ ਜਾਂਦੀ ਆ।
ਹਾਂ ਜੀ ਹਾਂ, ਦਸਤਾਰਾਂ ਪ੍ਰਭਾਵ ਪਾਵਰ ਮਿਲ ਜਾਂਦੀ ਹੈ ਜੀ। ਸਾਡੇ ਨਾਲ ਵਧੀਆ ਸੌ ਸਾਰੇ ਹੁਣ ਅਸੀਂ ਸਫਾਈ ਕਰ ਰਹੇ ਹਾਂ ਇਸ ਟਾਈਮ ਕਰ ਰਹੇ ਸੀ ਵੀ ਉਹ ਸਾਰੇ ਆਪਾਂ ਗਲੀਆਂ ਸਾਫ਼ ਕਰਕੇ ਜੀ ਪ੍ਰੋਪਰ, ਕੱਲ੍ਹ ਨੂੰ ਨਗਰ ਕੀਰਤਨ ਆਉਣਾ ਜੀ ਪਿੰਡ 'ਚ, ਅਸੀਂ ਉਹਦੇ ਕਰਕੇ ਪੂਰਾ ਸਤਿਕਾਰ ਕਰਾਂਗੇ। ਕੱਲ੍ਹ ਨੂੰ ਵੀ ਅਸੀਂ ਲੋਕਾਂ ਨੂੰ ਵੀ ਦੱਸਾਂਗੇ ਭਾਈ ਜੋੜਾ ਚੱਪਲ ਨਾ ਲੈ ਕੇ ਤੁਰ ਆਓ, ਵੀ ਸਤਿਕਾਰ ਕਰੋ, ਸਿਰ ਢੱਕ ਕੇ ਰੱਖੋ, ਹੱਲੜਬਾਈ ਨਾ ਕਰੋ।
ਹੂੰ
ਇਹ ਸਾਨੂੰ ਸਾਰਿਆਂ ਨੂੰ ਅਸੀਂ ਦਿੰਦੇ ਆ ਵੀ
ਕੱਲਾ ਇਹ ਨਹੀਂ ਹੁੰਦਾ ਦੋਸਤੋ ਵੀ ਆਪਾਂ ਜਾਂ ਕਮੇਟੀ ਵਿੱਚ ਪੰਜ ਸੱਤ ਜਣੇ ਜੁੜ ਜਾਂਦੇ ਨੇ ਹਨਾ, ਚਲੋ ਵਧੀਆ ਗੱਲ ਆ ਜਿੰਨੇ ਵੀ ਜੁੜਦੇ ਆ ਖਰ। ਤੇ ਕੱਲਾ ਇਹ ਨਹੀਂ ਹੁੰਦਾ ਵੀ ਭੋਗ ਤੇ ਜਾਏ ਆਪਾਂ ਲੰਗਰ ਖਾਣ ਦੇ ਮਾਰੇ ਜਾਂਦੇ ਆ, ਪਰ ਜਿਹੜਾ ਪ੍ਰਮਾਤਮਾ ਦਾ, ਗੁਰੂ ਮਹਾਰਾਜ ਦਾ ਸਤਿਕਾਰ ਆ, ਹਰੇਕ ਦਾ ਧਰਮ ਦਾ ਸਤਿਕਾਰ ਜ਼ਰੂਰੀ ਆ। ਗੁਰੂ ਮਹਾਰਾਜ ਦਾ ਸਤਿਕਾਰ ਦਿਲੋਂ ਕਰਦੇ ਨੇ, ਕੋਈ ਇਹ ਨਹੀਂ ਹੈਗਾ ਵੀ ਆਪਣੇ ਕਿਸੇ ਲਾਲਚ ਦੇ ਪਿੱਛੇ ਲੱਗੇ ਹੋਏ ਨੇ ਇਹ। ਅਸਲ ਨਾਲ ਕੁਛ ਲੋਕ ਕੁਛ ਹੀ ਲੋਕ ਉਹ ਪ੍ਰਮਾਤਮਾ ਦੇ ਪਿੱਛੇ ਲੱਗਦੇ ਨੇ, ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ, ਜਾਂ ਤਾਂ ਕਿਸੇ ਲਾਲਚ ਦੇ ਪਿੱਛੇ ਲੱਗਦੇ ਆ ਜਿਹੜੀ ਸੇਵਾ ਕਰਦੇ ਆ, ਤੇ ਜਾਂ ਮਤਲਬ ਦਿਲੋਂ ਲੱਗਿਆ ਜਾਂਦਾ ਮਹਾਰਾਜ ਦੇ ਨਾਲ ਸਤਿਕਾਰ ਕੀਤਾ ਜਾਂਦਾ।
ਠੀਕ ਹੈ।
ਦੋ ਤਿੰਨ ਮੋਟਿਵਾਂ ਕਰਕੇ ਹੀ ਲੱਗਿਆ ਜਾਂਦਾ।
ਹਾਂ ਜੀ, ਸਾਡਾ ਵੀ ਇਹ ਦਿਲੋਂ ਉਹ ਸੀ ਵੀ ਅਸੀਂ ਸਤਿਕਾਰ ਕਰੀਏ, ਗੁਰੂ ਸਾਹਿਬ ਨਾਲ ਤੁਰੀਏ, ਕਿਉਂ ਨਾਲ ਤਾਂ ਇਸ ਨਾਲ ਵੀ ਜਿਹੜੇ ਵੀ ਜਨਰੇਸ਼ਨ ਸਾਰੇ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਵੀ ਗੁਰੂ ਸਾਹਿਬ ਲਈ ਸਤਿਕਾਰ ਪੈਦਾ ਹੁੰਦਾ, ਉਹ ਸਾਨੂੰ ਦੇਖ ਕੇ ਹੋਰ ਦੇ ਦਿਲਾਂ 'ਚ ਸਤਿਕਾਰ ਪੈਦਾ ਹੁੰਦਾ ਹੈਗਾ।
ਹੂੰ ਹੂੰ ਹੂੰ
ਵੀ ਸਾਡਾ ਇਹੀ ਮੋਟਿਵ ਹੈ ਵੀ ਅਸੀਂ ਗੁਰੂ ਸਾਹਿਬ ਦੇ ਲੜ ਲੱਗੀ ਹੈ ਸਾਰੇ।
ਛੋ ਛੋਟੇ ਬੱਚੇ ਜਿਵੇਂ ਤੁਸੀਂ ਹੁਣ ਦੱਸ ਰਹੇ ਹੋ ਵੀ ਸਕੂਲ 'ਚ, ਹੁਣ ਤਾਂ ਅੱਜ ਦਾ ਸਕੂਲ ਲੱਗਿਆ ਹਨਾ, ਛੋਟੇ ਬੱਚੇ ਸੋਨੂੰ ਦੇਖ ਕੇ ਆ ਮਤਲਬ ਵਰਦੀਆਂ ਦੇਖ ਕੇ ਬਹੁਤ ਪ੍ਰਭਾਵਿਤ ਵੀ ਸਾਡੇ ਵੀ ਇਹ ਪਾਈਆਂ ਹਨਾ, ਵੀ ਪਿੰਡ ਦੀ ਸੇਵਾ ਕਰੀਏ ਬਹੁਤ, ਕਿਉਂਕਿ ਅੱਜ ਦਾ ਦੌਰ ਉਹ ਆ ਜਿਹੜਾ ਮੰਨ ਕੇ ਚੱਲ ਆਪਾਂ ਸਾਰੇ ਪੜ੍ਹੇ ਲਿਖੇ ਆ ਹਨਾ, ਵੀ ਸਮਝਦਾਰ ਆ, ਵੀ ਬਹੁਤ ਜ਼ਿਆਦਾ ਮਾਹੌਲ ਖਰਾਬ ਨਸ਼ੇ ਨੂੰ ਲੈ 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 ਕੇ ਕਹਿ ਲਓ ਜਾਂ ਹੋਰ ਕਹਿ ਲਓ ਹਨਾ, ਵੀ ਜੇ ਇਸ ਤੋਂ ਜੇ ਤੁਸੀਂ ਇਹ ਕੰਮ ਕਰ ਰਹੇ ਹੋ, ਤੁਹਾਡੇ ਨਾਲ ਛੋਟੇ ਛੋਟੇ ਬੱਚੇ ਜੁੜਦੇ ਨੇ।
ਹਾਂਜੀ, ਬਹੁਤ ਹੈ। ਹਾਂ ਜੀ, ਬਹੁਤ ਪ੍ਰਭਾਵਿਤ ਹੁੰਦੇ ਨੇ। ਮਾਹੌਲ ਖਰਾਬ
ਮੰਨ ਲਾ ਮੈਂ ਵੀਡੀਓ ਬਣਾਈ ਜਾਂਦਾ, ਉਧਰੋਂ ਬੱਚੇ ਨੇ ਕਿਸੇ ਨੇ ਮੈਨੂੰ ਉਹ ਇਹ ਕਹਿਤਾ, ਜਿਹੜੀ ਆਪਾਂ ਗੱਲਾਂ ਕਰ ਰਹੇ ਹਾਂ ਉਹ ਤਾਰ ਟੁੱਟ ਜੂ।
ਟੁੱਟੀ
ਇਸੇ ਤਰ੍ਹਾਂ ਤੁਹਾਡੇ ਵਾਲੀ ਵੀ ਲਾਈਨ ਆ ਇਹ, ਜਿਸ ਤਰ੍ਹਾਂ ਛੋਟੇ ਬੱਚੇ ਲੱਗ ਗਏ ਇਸ ਤਰ੍ਹਾਂ ਇਸ ਲਾਈਨ 'ਚ ਲੱਗ ਗਏ, ਜੇ ਉਹਨੂੰ ਕਿਸੇ ਹੋਰ ਲਾਈਨ 'ਚ ਪਾਤਾ ਉਹ ਉਧਰ ਖਰਾਬ ਹੋ ਜੂ, ਜੇ ਇੱਧਰ ਜੁੜ ਗਿਆ ਤਾਂ ਵਧੀਆ ਪਰਮਾਤਮਾ ਦੇ ਲੜ ਲੱਗ ਜੂ।
ਹਾਂ ਉਧਰ ਲੱਗ ਖਰਾਬ ਹੋ ਜੀ। ਉਹੀ ਹੈ ਜੀ, ਅਸੀਂ ਬੱਚਿਆਂ ਨੂੰ ਕਬ- ਆਪ ਸਾਡੇ ਨਾਲ ਜੁੜਦੇ ਸਗੋਂ ਸਾਨੂੰ ਆਪ ਕਹਿੰਦੇ ਨੇ, ਉਹਨਾਂ ਦੇ ਮਾਂ ਪਿਓ ਵੀ ਕਹਿੰਦੇ ਨੇ ਵੀ ਸਾਡੇ ਬੱਚੇ ਤੁਹਾਡੇ ਨਾਲ ਜਾਣਗੇ ਜੀ।
ਹੂੰ
ਅਸੀਂ ਉਹਨਾਂ ਨੂੰ ਵੀ ਕਹਿ ਦਿੰਦੇ ਵੀ ਹਾਂ ਵੀ ਤੁਸੀਂ ਆਪਦਾ ਬੱਚਾ ਭੇਜਣਾ ਚਾਹੁੰਦੇ ਹੋ ਸਾਡੇ ਨਾਲ, ਸੰਡੇ ਨੂੰ ਛੁ- ਨਹੀਂ ਆ ਸਕਦਾ, ਸਕੂਲ ਲੱਗਿਆ ਹੁੰਦਾ ਹੈਗਾ, ਛੁੱਟੀ ਵਾਲੇ ਦਿਨ ਭੇਜ ਦਿਓ, ਕੋਈ ਪ੍ਰੋਗਰਾਮ ਹੁੰਦਾ ਹੈਗਾ ਜਾਂ ਕੋਈ ਸੇਵਾ ਕਰਨੀ ਆ, ਅਸੀਂ ਗੁਰੂ ਗੁਰਦੁਆਰੇ ਸਾਫ਼ ਸਫਾਈ ਕਰਨੀ ਜਾਂ ਕੋਈ ਇੱਦਾਂ ਕੋਈ ਸੇਵਾ ਚੱਲ ਰਹੀ ਹੁੰਦੀ ਆ, ਉੱਥੇ ਵੀ ਅਸੀਂ ਕਹਿੰਦੇ ਆ ਵੀ ਹਾਂ ਭੇਜੋ ਭਾਈ, ਸੇਵਾ ਕਰੋ ਸਾਰੇ, ਸਤਿਕਾਰ ਨਾਲ ਆਓ ਜੀ, ਸਤਿਕਾਰ
ਹੂੰ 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 ਵੀ ਸਤਿਕਾਰ ਨਾਲ ਆਓ ਭਾਈ, ਹਾਂ, ਵੀ ਇਹ ਫੀਸ ਕੋਈ ਨਹੀਂ ਰੱਖੀ ਕਿਸੇ ਵੀ ਤਰ੍ਹਾਂ ਦੀ।
ਨਾ, ਫੀਸ ਕੋਈ ਨਹੀਂ।
ਹੂੰ ਠੀਕ ਆ, ਬਹੁਤ ਵਧੀਆ ਗੱਲ ਆ ਬਾਈ। ਤੇ ਬੇਨਤੀ ਕਰਦੇ ਆ ਜਿਹੜੇ ਵੀ ਵੀਡੀਓ ਦੇਖਣਾ, ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਹਨਾ, ਕਿਉਂਕਿ ਛੋਟੇ ਬੱਚੇ ਇਹਨਾਂ ਗੱਲਾਂ ਨਾਲ ਜੁੜਨ। ਮਾਹੌਲ ਅੱਜ ਦੇ ਟਾਈਮ ਦਾ ਬਹੁਤ ਜ਼ਿਆਦਾ ਖਰਾਬ ਆ, ਆਪਾਂ ਨੂੰ ਸਭ ਨੂੰ ਪਤਾ ਹੀ ਆ ਹਨਾ, ਤੇ ਜੁੜਨ ਵੱਧ ਤੋਂ ਵੱਧ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹੋਰ ਸਾਂਝੀ ਗੱਲ?
ਹੋਰ ਤਾਂ ਸਾਂਝੀ ਗੱਲ ਇਹ ਹੈ ਜੀ ਵੀ ਸਾਰੇ ਪਿੰਡ ਦਾ ਸਾਡੇ ਨੂੰ ਧੰਨਵਾਦ ਕਰਦੇ ਹਾਂ ਅਸੀਂ ਕਿ ਸਾਡੇ ਨਾਲ ਜੁੜਦੇ ਨੇ, ਸਾਨੂੰ ਪੂਰਾ ਮਾਣ ਤਾਣ ਦਿੰਦੇ ਨੇ, ਤੇ ਅਸੀਂ ਗਾਹਾਂ ਵੀ ਉਮੀਦ ਕਰਦੇ ਹਾਂ ਵੀ ਸਾਡੇ ਨਾਲ ਪਿੰਡ ਵਾਲੇ ਜੁੜ ਕੇ ਸਾਡਾ ਪੂਰਾ ਸਾਥ ਦੇਣਗੇ, ਤੇ ਸਾਡੀ ਇਸ ਕਮੇਟੀ ਦੇ ਵੱਲੋਂ ਵੀ ਪੂਰਾ ਸਾਨੂੰ ਸਤਿ- ਗੁਰੂ ਸਾਹਿਬ ਨੂੰ ਪੂਰਾ ਸਤਿਕਾਰ ਤੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਜਾਂਦਾ ਜੀ।
ਹੂੰ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ।
ਕੀ ਫਤਿਹ।